ਲੋਕ ਕਹਿੰਦੇ ਨੇ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਉਣਾ ਹੈ। ਕੀ ਕਰੋਗੇ ਹਿੰਦੂ ਰਾਸ਼ਟਰ ਬਣਾ ਕੇ? ਤੁਹਾਡਾ ਸੰਵਿਧਾਨ ਹੀ ਵੇਦਾਂਤ ਹੈ। ਉਹ ਕਿੱਥੋਂ ਆ ਗਿਆ ਸੰਵਿਧਾਨ? ਇਹ ਸਮਝੋ ਤਾਂ ਉਹਦੇ ਵਿੱਚ ਲਿਖਿਆ ਨਹੀਂ ਹੈ, ਭਾਵੇਂ ਕਿ ਇਹ ਵਾਕ ਇਸ ਉਪਨਿਸ਼ਦ ਤੋਂ ਆ ਰਿਹਾ ਹੈ, ਪਰ ਉਹ ਆਪਣੇ ਆਪ ਵਿੱਚ ਉਪਨਿਸ਼ਦ ਹੀ ਹੈ। ਬਸ ਰੈਫਰੈਂਸ ਦੇਣਾ ਬਾਕੀ ਰਹਿ ਗਿਆ ਸੀ। ਜੇ ਉਹ ਦੇ ਦਿੱਤਾ ਤਾਂ ਲੋਕੀ ਭੜਕ ਜਾਣਗੇ, ਕਹਿਣਗੇ ਹੈ ਇਹ ਤਾਂ ਧਾਰਮਿਕ ਗ੍ਰੰਥ ਹੋ ਗਿਆ। ਉਹ ਧਾਰਮਿਕ ਗ੍ਰੰਥ ਹੀ ਹੈ, ਨਹੀਂ ਤਾਂ ਦੱਸੋ ਭਾਈਚਾਰਾ ਮਨੁੱਖ ਵਿੱਚ ਕਿਵੇਂ ਹੋ ਸਕਦਾ ਹੈ? ਫਰੈਟਰਨਿਟੀ ਕਿੱਧਰੋਂ ਆ ਜਾਏਗੀ? ਜੋ ਗੱਲਾਂ ਤੁਹਾਡਾ ਸੰਵਿਧਾਨ ਕਹਿ ਰਿਹਾ ਹੈ ਨਾ, ਉਹ ਆਮ ਆਦਮੀ ਦੇ ਵੱਸ ਦੀ ਹੀ ਨਹੀਂ ਹੈ। ਹਰ ਤਰੀਕੇ ਦੀ ਲਿਬਰਟੀ ਤੁਹਾਡਾ ਸੰਵਿਧਾਨ ਤੁਹਾਨੂੰ ਦੇ ਰਿਹਾ ਹੈ। ਕਿੰਨੇ ਤਰੀਕੇ ਦੀ ਫਰੀਡਮ ਹੋ ਸਕਦੀ ਹੈ, ਉਹ ਵਿਸਥਾਰ ਵਿੱਚ ਲਿਖ ਕੇ ਦੱਸ ਰਿਹਾ ਹੈ। ਇੰਨੀ ਵੱਡੀ ਗੱਲ ਹੈ ਫਰੀਡਮ, ਜੋ ਕਿ ਉੱਚਤਮ ਅਧਿਆਤਮਿਕ ਗੱਲ ਹੁੰਦੀ ਹੈ ਨਾ। ਤੇ ਦੇਖੋ ਤੁਹਾਡਾ ਸੰਵਿਧਾਨ ਉਹਨੂੰ ਕਿੰਨਾ ਮਹੱਤਵ ਦਿੰਦਾ ਹੈ। ਭਾਰਤ ਜੇ ਅਧਿਆਤਮਿਕ ਦੇਸ਼ ਨਹੀਂ ਰਿਹਾ ਹੁੰਦਾ ਤਾਂ ਭਾਰਤ ਦਾ ਸੰਵਿਧਾਨ ਵੀ ਵੈਸਾ ਨਹੀਂ ਹੋ ਪਾਉਂਦਾ ਜਿੱਦਾਂ ਦਾ ਅੱਜ ਹੈ। ਲੋਕਾਂ ਨੂੰ ਲੱਗਦਾ ਹੈ ਨਹੀਂ, ਸੰਵਿਧਾਨ ਤਾਂ ਸਾਡਾ ਦੁਨੀਆ ਦੇ ਬਾਕੀ ਕਨਸਟੀਟਿਊਸ਼ਨ ਤੋਂ ਇੰਸਪਾਇਰਡ ਹੈ। ਨਹੀਂ, ਤੇਰਾ ਸੰਵਿਧਾਨ ਤੇਰੀ ਹੀ ਮਿੱਟੀ ਤੋਂ ਉੱਠਿਆ ਹੈ ਪਾਗਲ। ਨਹੀਂ ਤਾਂ ਅਸੀਂ ਰਿਪਬਲਿਕ ਕਿਵੇਂ ਬਣ ਜਾਂਦੇ? ਉੱਥੇ ਤਾਂ ਅੱਜ ਵੀ ਕੁਈਨ ਬੈਠੀ ਹੋਈ ਹੈ। ਅਸੀਂ ਕਿਹਾ ਇੱਥੇ ਕੋਈ ਕਿੰਗ ਕੁਈਨ ਕੁਝ ਨਹੀਂ, ਅਸੀਂ ਸੱਚੇ ਗਣਤੰਤਰ ਹਾਂ।